ਪੱਥਰ ਮਾਰਨ ਲੱਗਾ ਨਹੀਂ, ਪੱਥਰ ਪਾ ਲਈ ਆਪਣੇ ਪੁੱਤ ਤੇ। ਕਿਉਂ ਫੜਿਆ ਆਪਣੇ ਉਹਨਾਂ ਨੇ? ਕੀ ਫੜਿਆ ਤੁਹਾਨੂੰ? ਕੀ ਫੜਿਆ ਉਹਨਾਂ ਨੇ ਤੁਹਾਨੂੰ? ਉਹ ਸਨੀਆ, ਨੋਟ ਦੇ ਕੇ ਪਲਾਟ ਲਿਆ ਸੀ, ਨੋਟ ਦੇ ਕੇ ਪਲਾਟ। ਮੈਂ ਕਾਲੀ ਹੁੰਦੀ ਆ।
ਉਹ ਤੂੰ ਗੋਲੀ ਮਾਰਤਾ ਸਹੀ।
ਉਹ ਤੁਸੀਂ ਵੀ ਮਾਰ ਜੋ। ਚੱਲ ਚੱਲ ਪਿੱਛੇ ਚੱਲ। ਨਹੀਂ ਜਾਂਦੀ ਮੈਂ ਆਪਣੇ ਪਲਾਟ 'ਚ ਖੜੀ ਆ, ਕਿਵੇਂ ਪਿੱਛੇ ਭੇਜ ਦੋਗੇ ਤੁਸੀਂ ਸਾਨੂੰ?
ਤੈਨੂੰ ਪਤਾ ਨਹੀਂ ਵੀ ਕੀ ਚੀਜ਼ ਹੈ, ਪਤਾ ਨਹੀਂ ਤੈਨੂੰ। ਲੈ ਵੇਖ ਲੈ, ਕਰ ਲੈ ਗੱਲ।
ਉਹ ਤੂੰ ਬੈਠਾ ਰਹਿ ਓਏ, ਪੈਸੇ ਦੇ ਕੇ ਆਪਦੇ ਆਪ ਨੂੰ ਬਹੁਤ ਬੜਾ ਮੁਖਬਰ ਸਮਝਦਾ ਤੂੰ। ਉਹਨੇ ਸਾਡੇ ਨਾਲ ਪੰਗਾ ਲਿਆ ਓਏ, ਦੋ ਦਿਨ ਚਾਰ ਦਿਨ ਦਸ ਦਿਨ ਚ ਬਰਬਾਦ ਕਰ ਦੂ। ਕਾਲੀ ਆ ਮੈਂ ਕਾਲੀ। ਪੂਰਾ ਇੱਕ ਸਾਲ ਬਰਦਾਸ਼ਤ ਕਰਿਆ, ਝੰਡੀਆਂ ਪੱਟੀਆਂ ਮੇਰੀਆਂ, ਮੇਰੇ ਉਰੇ ਵਾਰਦਾਤਾਂ ਕਰੀਆਂ, ਪਿੱਛੇ ਘਰੇ ਮਾਰਨ ਦੀ ਕੋਸ਼ਿਸ਼ਾਂ ਕਰੀਆਂ, ਗੋਲੀਆਂ ਚਲਾਈਆਂ ਜੈਸੀ ਤੇਰੇ ਸਾਡੇ ਗੋਲੀ ਮਾਰਦੀ। ਹੁਣ ਦੇਖ ਤੂੰ ਪੂਰੇ ਸਵਾਲੇ 'ਚ ਕਿਵੇਂ ਤਬਾਹੀ ਮਚਾਉਣੀ ਆ ਮੈਂ। ਉਹ ਜਿਹੜੇ ਡੇਰੇ ਵਾਲੇ ਤੇਰੇ ਤੁਹਾਨੂੰ ਸੋਟੀਆਂ ਫੜਾਈਆਂ ਨੇ ਨਾ ਲਿਆ ਕੇ, ਉਹਨਾਂ ਨੂੰ ਹੁਣ ਕਾਲੀ ਦਿਖਾਉਗੀ ਵੀ ਕਾਲੀ ਕੀ ਚੀਜ਼ ਆ। ਹਿੰਮਤ ਆ ਵੜ ਕੇ ਦਿਖਾਓਗੇ ਅੰਦਰ। ਅਸੀਂ ਤਾਂ ਪੰਜ ਜਣੇ ਸੀ।
ਤੂੰ ਕੌਣ ਹੈ ਵੇਚਣ ਵਾਲਾ?
ਤੂੰ ਜਾ, ਤੂੰ ਜਾ, ਮੈਂ ਆਪਣੇ ਘਰ 'ਚ ਖੜੀ ਆ।
ਬਹਿ ਜਾ ਤੂੰ।
ਉਹ ਮਾਤਾ ਹੀ ਆ ਮੈਂ।
ਆ ਜਿਹੜੀਆਂ ਹੱਸ ਨੂੰ।
ਇਸ ਤੋਂ ਬਾਅਦ ਮੇਰਾ ਅੰਦਰੋਂ ਇਹ ਪੱਥਰ ਪੱਟ ਕੇ ਪੱਟਿਆ ਇਹਨਾਂ ਨੇ, ਪੱਥਰ ਪੱਟ ਕੇ ਪਤਾ ਨਹੀਂ ਇਹਨਾਂ ਨੂੰ ਕੀ ਮਿਲਿਆ ਕੀ ਨਹੀਂ, ਦਸ ਫੁੱਟ ਡੂੰਘਾ ਲੈ ਗਏ ਇਹ। ਮੇਰੇ ਮਕਾਨ 'ਚ ਤਰੇੜ ਆਈ ਪਈ ਆ। ਉਸ ਤੋਂ ਬਾਅਦ ਇਹ ਮੇਰੇ ਨਾਲ ਮਹੀਨੇ ਦੋ ਮਹੀਨਿਆਂ ਵਿੱਚ ਵਿਗੜਦੇ ਜਾਏਂਗੇ। ਫਿਰ ਇਹਨਾਂ ਨੇ ਆਖਰ ਮੇਰੇ ਨਾਲ ਲੜ ਕੇ ਕੁੜੀ ਨੂੰ ਬਿਠਾ ਲਿਆ। ਸਾਲ ਹੋ ਗਿਆ ਕੁੜੀ ਨੂੰ ਬਿਠਾਈ ਨੂੰ। ਮੈਂ ਜਾਂਦਾ ਰਿਹਾ, ਮੈਂ ਸਰਪੰਚ ਕੋਲੇ ਵੀ ਜਾਂਦਾ ਰਿਹਾ, ਪੰਚਾਇਤ ਕੋਲੇ ਵੀ ਜਾਂਦਾ ਰਿਹਾ, ਪਰ ਇਹਨਾਂ ਨੇ ਮੇਰੀ ਕੋਈ ਕੋਈ ਨਾ ਸੁਣੀ। ਕਹਿੰਦੇ ਜਦੋਂ ਤੇਰੇ ਮਨ ਚੋਂ ਪਾਪ ਨਿਕਲੂ ਉਦੋਂ ਕੁੜੀ ਨੂੰ ਭੇਜ ਦਾਂਗੇ, ਭੇਜਦੇ ਹੈ ਨਹੀਂ। ਮੈਂ ਹੁਣ ਵੀ ਦੋ ਚਾਰ ਦਿਨ ਹੋ ਗਏ ਜਾ ਕੇ ਆਇਆ, ਹੁਣ ਵੀ ਭੇਜਣ ਨੂੰ ਤਿਆਰ ਨਹੀਂ। ਕਹਿੰਦੇ ਦੇਖਾਂਗੇ, ਪੰਚਾਇਤ ਕਰਾਂਗੇ। ਬਸ ਇਹ ਗੱਲਾਂ ਹੁੰਦੀਆਂ ਰਹੀਆਂ। ਅੱਜ ਮੈਨੂੰ ਆ ਕੇ ਇਹਨਾਂ ਨੇ ਸਵੇਰੇ ਅੰਦਰੋਂ ਬਾਹਰ ਕੱਢਿਆ ਤੇ ਮੈਨੂੰ ਡਾਂਗਾਂ ਵਰਸਾਉਣ ਲੱਗ ਗਏ ਜੀ।
ਤੈਨੂੰ ਬੰਨ ਲਿਆ ਸੀਗਾ?
ਹਾਂ, ਬੰਨ ਲਿਆ ਸੀ, ਬੰਨ ਕੇ ਲੱਤਾਂ ਬਾਹਾਂ ਬੰਨ ਲੀਆਂ ਮੇਰੇ ਤੇ, ਇਹਦੇ ਨਾਲ ਬੰਨਿਆ ਜੀ। ਆਹ ਆਹ ਚੀਜ਼ ਆ, ਇਹ ਮੇਰਾ ਸਹੁਰਾ ਪਰਿਵਾਰ ਆ ਜੀ।
ਇਹ ਵੀ ਬਾਬਾ ਹੁੰਦਾ ਕਿ ਇਹ ਇਹ ਬਾਬਾ ਹੁੰਦਾ ਇਹ ਚ?
ਨਾ ਹੀ ਕੋਈ ਬਾਬਾ ਨਹੀਂ, ਸਭ ਪਖੰਡ ਨੇ ਜੀ।
ਬੱਚੇ ਬੱਚੇ ਕੋਈ?
ਮੇਰੇ ਮੇਰੇ ਕੋਲੇ ਲੜਕਾ ਅੱਠ ਸਾਲ ਦਾ ਜੀ, ਉਹ ਪਿਛਲੇ ਸਾਲ ਹਟਾ ਕੇ ਇੱਥੋਂ ਪਿੰਡ ਗਾਜੀਪੁਰ ਪੜਨ ਲਾ ਲਿਆ। ਉਹਦੇ ਵਿੱਚ ਉਹਦੇ ਮਨ ਵਿੱਚ ਵੀ ਫਰਕ ਪਵਾਤਾ ਜੀ ਇੱਕ ਸਾਲ ਦੇ ਅੰਦਰ ਅੰਦਰ ਹੀ।
ਹੁਣ ਤੈਨੂੰ ਛਡਵਾਉਂਦੇ, ਅੱਜ ਇਹ ਬੰਦੇ ਨੂੰ ਬਿਲਕੁਲ ਮਾਰ ਦਿੰਦੇ, ਖਤਮ ਕਰ ਮਾਰ ਦਿੰਦੇ ਬਿਲਕੁਲ ਜਮਾਂ ਇਹਨੂੰ। ਇਹਦਾ ਬਹੁਤ ਬੁਰਾ ਹਾਲ ਕਰਦੇ। ਕਿ ਇਹਨਾਂ ਬੰਨਿਆ ਸੀ ਜਦੋਂ ਅਸੀਂ ਸਾਰੇ ਭ- ਭੱਜ ਕੇ ਨੇੜੇ ਹੋਏ ਆ, ਉਦੋਂ ਹੀ ਵਿਚਾਰਾ ਛੁੱਟ ਕੇ ਭੱਜਿਆ, ਨਹੀਂ ਤਾਂ ਮਾਰ ਦਿੰਦੇ ਇਹਨੂੰ। ਇਹਦਾ ਘਰ ਵਾਲਾ ਹੀ ਆ ਉਹ। ਇਹ ਬਿਲਕੁਲ ਪਖੰਡਵਾਦ ਕਰਦੇ ਪਏ ਨੇ ਜੀ, ਤੇ ਇਹ ਪਖੰਡ ਪਖੰਡਵਾਦ ਬੰਦ ਹੋਣਾ ਚਾਹੀਦਾ ਬਿਲਕੁਲ।
ਇਹ ਦੇਖੀ ਨੀ ਕਿੱਥੇ ਪੀਰ ਹੁੰਦੇ ਨੇ ਤੇ ਦੇਵੀਆਂ ਹੁੰਦੀਆਂ ਨੇ। ਓ ਭਾਈਆ, ਭਾਈ ਨੂੰ ਹੱਥ ਲਾ ਕੇ ਨਾਲ ਜਾਈ। ਕੱਪੜੇ ਪਾੜ ਕੇ ਨੰਗੇ ਬਣਦੇ ਨੇ, ਜਿਹੜੇ ਪਿਸਤੌਲ ਚਲਾਉਂਦੇ ਨੇ, ਗੋਲੀਆਂ ਮਾਰਦੇ ਨੇ, ਸਾਰੇ ਡਾਂਗਾ ਮਾਰਦੇ ਨੇ। ਸੌ ਬੰਦਾ ਆ ਕੇ ਸਾਨੂੰ ਮਾਰਦਾ ਆ। ਉਹ ਤੁਸੀਂ
ਉਹਨੂੰ ਕੱਲ ਨੂੰ ਪਤਾ ਲੱਗ ਜੂ।
ਮੈਨੂੰ ਕਹਿੰਦਾ ਇਹਨੂੰ ਵੀ ਨਾਲ ਬਿਠਾਓ।
ਕੋਈ ਨਹੀਂ ਬਾਈ, ਇਹਨਾਂ ਨੇ ਵੀ
ਬੰਦੇ ਬਿਠਾ ਲਿਆ ਤੇਰੇ ਆਵੇ ਬੰਦੇ ਬਿਠਾ ਲੈ।
ਸਣੀ ਨੂੰ ਬਿਠਾਓ ਨਾਲ।
ਆ ਵੀ ਗੱਲ ਸਜਾ। ਹਲੋ ਫਸੋ।
ਕਤਲ ਕਰਿਆ, ਭੱਜਾਂਗੇ ਅਸੀਂ ਤਾਂ ਆਪਦੇ ਮੋਟਰਸਾਈਕਲ ਤੇ। ਅੱਜ ਸਾਰੇ ਇੱਟਾਂ ਮਾਰੇ ਨੇ, ਸਾਰੇ ਇੱਟਾਂ ਮਾਰੇ ਨੇ, ਦੇਖੋ।
ਹਲੋ ਪਾਸੂ, ਹਲੋ।
ਭੁਗਤੇਗਾ ਨਤੀਜੇ, ਭੁਗਤੇਗਾ ਨਤੀਜੇ,
ਪਰ ਜਾ ਪਿੱਛੇ ਲਿਆਓ।
ਰੋਡ ਤੇ ਜਦੋਂ ਦੇ ਨਾਲ ਵੀ ਆਫਿਸ ਦਾ ਦਫ਼ਤਰ ਨਹੀਂ ਮੁੜਦਾ ਹੈਗਾ। ਉਰੇ ਤਾਂ ਪੈ ਗਿਆ ਜੱਫਾ, ਫੇਰ ਕਰੀ ਗੱਲ ਹੁਣ। ਬੁਆਏ ਸਕੂਲ ਦੇ ਬੈਕ ਸਾਈਡ ਆ ਜਾ।
ਭੈਣ ਦੀ।